ਪੰਜਾਬ ਦੇ ਵਿੱਚ ਹੁਣ ਤੱਕ ਬਹੁਤ ਹੀ ਜ਼ਿਆਦਾ ਕਾਂਡ ਹੁੰਦੇ ਰਹੇ ਪਰ ਤੁਸੀਂ ਇਹ ਪਹਿਲੀ ਵਾਰ ਸੁਣਿਆ ਹੋਵੇਗਾ ਕਿ ਪੰਜਾਬ ਦੇ ਵਿੱਚ ਕੇਲਾ ਕਾਂਡ ਵੀ ਹੋ ਰਿਹਾ ਹਾਂਜੀ ਦੋਸਤੋ ਕੇਲਾ ਕਾਂਡ ਤੁ ਸੁਣ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਇਹ ਸੁਣ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਕੇਲਾ ਕਾਂਡ ਵੀ ਹੋ ਸਕਦਾ ਬਿਲਕੁਲ ਪੰਜਾਬ ਦੇ ਵਿੱਚ ਕੇਲਾ ਕਾਂਡ ਵੀ ਹੋ ਰਿਹਾ ਕਿਉਂਕਿ ਵੋਟਾਂ ਦੇ ਪੰਜਾਬ ਦੇ ਵਿੱਚ ਉਂਜਤਾ ਵੋਟਾਂ ਦੇ ਨਾਮ ਤੇ ਕਾਹਨ ਹੁੰਦੇ ਆ ਠੀਕ ਹੈ ਪੰਜਾਬ ਦੇ ਵਿੱਚ ਉਂਜਤਾ ਵੋਟਾਂ ਦੇ ਨਾਮ ਤੇ ਕਾਹਨ ਹੁੰਦੇ ਆ ਤੇ ਕਿਸਾਨਾਂ ਦੀਆਂ ਜ਼ਮੀਨਾਂ ਖੋਣ ਦੇ ਪਿੱਛੇ ਕਾਹਨ ਹੁੰਦੇ ਆ ਤੇ ਕਤਲ ਕਰਨ ਦੇ ਪਿੱਛੇ ਕਾਹਨ ਹੁੰਦੇ ਆ ਸਿੱਖਿਆ ਦੇ ਕੰਮਾਂ ਦੇ ਵਿੱਚ ਪੈਸਾ ਲੁੱਟਣ ਦੇ ਨਾਮ ਤੇ ਕਾਹਨ ਹੁੰਦੇ ਆ ਹਸਪੀਟਲਾਂ ਦੇ ਵਿੱਚ ਲੁੱਟ ਦੇ ਨਾਮ ਤੇ ਕਾਂਡ ਹੁੰਦੇ ਐ ਜਿੱਧਰ ਮਰਜ਼ੀ ਨੂੰ ਦੇਖ ਲੋ ਹਰ ਪਾਸੇ ਪੰਜਾਬ ਦੇ ਵਿੱਚ ਵੱਡੇ ਵੱਡੇ ਕਾਂਡ ਹੁੰਦੇ ਐ ਪਰ ਪੰਜਾਬ ਦੇ ਵਿੱਚ ਪਹਿਲੀ ਵਾਰ ਇਹ ਗੱਲ ਸਾਹਮਣੇ ਆਈ ਐ ਕਿ ਇੱਕ ਕੇਲਾ ਕਾਂਡ ਵੀ ਹੋਇਆ ਮੈਂ ਉਸ ਬਾਰੇ ਤੁਹਾਨੂੰ ਪੂਰੀ ਤਰ੍ਹਾਂ ਵਿਸਥਾਰ ਵਿੱਚ ਦੱਸਾਂਗਾ ਵੀਡੀਓ ਦੇ ਅੰਤ ਤੱਕ ਜਰੂਰ ਬਨੇ ਰਹਿਣਾ ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਐ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਜਰੂਰ ਕਰਨਾ ਪਰਮਾਤਮਾ ਤੁਹਾਡੀ ਲੰਮੀ ਉਮਰ ਜਰੂਰ ਕਰਨਗੇ ਇਹ ਗੱਲ ਸੁਣ ਕੇ ਤੁਸੀਂ ਵੀ ਹੈਰਾਨਤਾ ਹੋ ਹੀ ਗਏ ਹੋਵੋਗੇ ਕਿ ਪੰਜਾਬ ਦੇ ਵਿੱਚ ਕਿੱਲਾ ਕਾਂਡ ਹੋ ਗਿਆ ਬਿਲਕੁਲ ਪੰਜਾਬ ਦੇ ਵਿੱਚ ਛੋਟਾ ਮੋਟਾ ਨਹੀਂ ਵੱਡਾ ਕਿੱਲਾ ਕਾਂਡ ਹੋਇਆ ਹੈ ਜਿਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਗਏ ਕਿ ਅਜਿਹਾ ਕੁਝ ਹੋ ਗਿਆ ਕਿਉਂਕਿ ਜਿਹੜਾ ਕੇਲਾ ਹੈ ਕੋਈ ਵੀ ਬੰਦਾ ਜਿਹੜਾ ਵੀ ਵੇਚਦਾ ਉਹ 10 ਰੁਪਏ ਮਹਿੰਗਾ ਵੇਚ ਸਕਦਾ 20 ਰੁਪਏ ਮਹਿੰਗਾ ਵੇਚ ਸਕਦਾ 50 ਰੁਪਏ ਮਹਿੰਗਾ ਵੇਚ ਸਕਦਾ ਇਸ ਤੋਂ ਵੱਧ ਤਾਂ ਕੋਈ ਮਹਿੰਗਾ ਨਹੀਂ ਵੇਚ ਸਕਦਾ ਨਾ ਪਰ ਪਰ ਲਾਇਗ ਦੋਸਾਂ ਦੇ ਮੁਤਾਬਿਕ 550 ਕਰੋੜ ਰੁਪਏ ਪਰ ਲਾਇਗ ਦੋਸਾਂ ਦੇ ਮੁਤਾਬਿਕ ਪੰਜਾਬ ਦੇ ਵਿੱਚ 550 ਕਰੋੜ ਰੁਪਏ ਦਾ ਘਪਲਾ ਕੇਲਿਆਂ ਦੇ ਕਾਂਡ ਦੇ ਵਿੱਚ ਹੋਇਆ 550 ਕਰੋੜ ਰੁਪਏ ਦਾ ਇੱਕ ਵਾਰ ਸੁਣ ਕੇ ਤਾਂ ਲੂ ਕੰਡੇ ਖੜੇ ਹੋ ਜਾਂਦੇ ਆ ਕਿ ਇਹ ਗੱਲ ਝੁੱਠੀ ਹੈ ਪਰ ਇਹ ਗੱਲ ਸੱਚੀ ਹੈ ਮੈਂ ਤੁਹਾਨੂੰ ਅੱਗੇ ਦੱਸਦਾ ਕਿ ਕਿਵੇਂ ਸੱਚੀ ਹੈ ਆਮ ਪਾਰਟੀ ਦੇ ਸਾਬਕਾ ਵਿਧਾਨ ਸਭਾ ਦੇ ਮੈਂਬਰ ਅਮਰਜੀਤ ਸਿੰਘ ਚਿੰਦਵਾ ਨੇ ਇਸ ਗੱਲ ਦਾ ਦਾਵਾ ਕੀਤਾ ਕਿ ਕੇਲੇ ਦੇ ਪਿੱਛੇ ਇੱਕ ਕੇਲੇ ਦੇ ਪਿੱਛੇ 1 ਰੁਪਿਆ 50 1 ਰੁਪਿਆ 50 ਪੈਸੇ ਕਮਿਸ਼ਨ ਖਾਦਾ ਜਾਂਦਾ ਮਤਲਬ 12 ਕੇਲਿਆਂ ਦੇ ਵਿੱਚੋਂ ਅਧਿਕਾਰੀਆਂ ਦੇ ਵੱਲੋਂ ਹਰ ਰੋਜ਼ ਇਹ ਕਮਿਸ਼ਨ ਲੋਕਾਂ ਦੇ ਵੱਲੋਂ ਅਧਿਕਾਰੀਆਂ ਦੇ ਵੱਲੋਂ ਸਿਆਸੀ ਸਿਆਸੀ ਲੋਕਾਂ ਦੇ ਵੱਲੋਂ ਖਾਦਾ ਜਾਂਦਾ ਤੇ ਇੱਕ ਦਰਜਨ ਦੇ ਵਿੱਚ 12 ਕੇਲੇ ਹੁੰਦੇ ਐ 12 ਕੇਲਿਆਂ ਦੇ ਵਿੱਚੋਂ 18 18 ਰੁਪਏ ਕਮਿਸ਼ਨ ਖਾਦਾ ਜਾਂਦਾ ਹੈ 12 ਕੇਲੇ ਇੱਕ ਦਰਜਨ ਦੇ ਵਿੱਚ 12 ਕੇਲੇ ਹੁੰਦੇ ਐ ਤੇ 12 ਕੇਲਿਆਂ ਦੇ ਵਿੱਚੋਂ 18 ਰੁਪਏ ਕਮਿਸ਼ਨ ਖਾਦਾ ਜਾਂਦਾ ਐ ਤੇ ਭਾਈ ਅਮਰਜੀਤ ਸਿੰਘ ਚੰਦਵਾਨ ਨੇ ਦੱਸਿਆ ਕਿ ਨੂਰ ਭਾਈ ਅਮਰਜੀਤ ਤੇ ਭਾਈ ਅਮਰਜੀਤ ਸਿੰਘ ਚੰਦਵਾਨ ਨੇ ਦੱਸਿਆ ਕਿ ਨੂਰ ਪਰਬੇਦੀ ਦੇ ਵਿੱਚ ਹਰ ਰੋਜ਼ ਘੱਟੋ ਘੱਟ 20000 ਤੋਂ ਲੈ ਕੇ ਜ਼ਿਆਦਾ ਸੇਲ ਕੇਲੇ ਦੀ ਹੁੰਦੀ ਐ ਹਰ ਰੋਜ਼ ਜਿਸ ਦਾ ਘੱਟੋ ਘੱਟ ਤਕਰੀਬਨ 40000 ਰੁਪਇਆ ਕਮਿਸ਼ਨ ਖਾਦਾ ਜਾਂਦਾ ਤੇ ਤੁਸੀਂ ਵੀ ਇਹ ਗੱਲ ਸੁਣ ਕੇ ਤਾਂ ਹੈਰਾਨ ਹੋਏ ਹੋਵੋਗੇ ਕਿ ਕੇਲੇ ਦੇ ਪਿੱਛੇ ਇੰਨਾ ਵੱਡਾ ਕੰਡ ਹੋ ਰਿਹਾ ਜਿਸ ਨੂੰ ਅਸੀਂ ਹਰ ਰੋਜ਼ ਆਮ ਤੌਰ ਤੇ ਵਰਤੋਂ ਦੇ ਵਿੱਚ ਲੈਂਦੇ ਆ ਤੇ ਜਿਮ ਵਾਲੇ ਮੁੰਡੇ ਆ ਉਹ ਵੀ ਕਹਿੰਦੇ ਕਿ ਕੇਲਾ ਖਾਣਾ ਚਾਹੀਦਾ ਪਹਿਲਵਾਨ ਜਿਹੜੇ ਉਹ ਵੀ ਕਹਿੰਦੇ ਕੇਲਾ ਖਾਣਾ ਚਾਹੀਦਾ ਰਿਸ਼ਤੇਦਾਰੀ ਦੇ ਵਿੱਚ ਲੈ ਕੇ ਜਾਣਾ ਤਾਂ ਕੇਲਾ ਖਾਣਾ ਚਾਹੀਦਾ ਤੇ ਜੇਕਰ ਅਸੀਂ ਆਪਣੀ ਸਿਹਤ ਨੂੰ ਚੰਗੀ ਤਰ੍ਹਾਂ ਵਧੀਆ ਰੱਖਣਾ ਤਾਂ ਵੀ ਕੇਲਾ ਖਾਣਾ ਚਾਹੀਦਾ ਜੇਕਰ ਬੱਚਿਆਂ ਦੀ ਸਿਹਤ ਨੂੰ ਚੰਗਾ ਰੱਖਣਾ ਤਾਂ ਵੀ ਕੇਲੇ ਦੀ ਵਰਤੋਂ ਹੋਣੀ ਹੈ ਇਸ ਕਰਕੇ ਪੰਜਾਬ ਦੇ ਵਿੱਚ ਇੰਨਾ ਵੱਡਾ ਕੇਲਾ ਕਾਂਡ ਹੋ ਰਿਹਾ ਕਿਉਂਕਿ ਕੇਲੇ ਦੀ ਵਰਤੋਂ ਵਧੇਰੇ ਹੈ ਬਹੁਤ ਜ਼ਿਆਦਾ ਵਧੇਰੇ ਹੈ ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜੇਕਰ ਕੇਲੇ ਕਾਂਡ ਦੇ ਵਿੱਚੋਂ ਇੰਨੀ ਵੱਡੀ ਕੁੰਡੀ ਲੱਗਦੀ ਹੈ ਤਾਂ ਫਿਰ ਬਿਜਲੀ ਵਿਭਾਗ ਦੇ ਵਿੱਚੋਂ ਕਿੰਨੀ ਕੁੰਡੀ ਲੱਗਦੀ ਹੋਵੇਗੀ ਪੁਲਿਸ ਵਾਲਿਆਂ ਦੇ ਵੱਲੋਂ ਕਿੰਨੀ ਕੁੰਡੀ ਲੱਗਦੀ ਹੋਵੇਗੀ ਮਾਲ ਵਿਭਾਗ ਦੇ ਵੱਲੋਂ ਕਿੰਨੀ ਕੁੰਡੀ ਲੱਗਦੀ ਹੋਵੇਗੀ ਇਹ ਵੀ ਗੱਲ ਇੱਕ ਮਤਲਬ ਹਰ ਇਦਾਂ ਦੇ ਮੈਕਮਿਆਂ ਦੇ ਵੱਲੋਂ ਕਿੱਦ ਮਤਲਬ ਵੱਖ-ਵੱਖ ਇਹਨਾਂ ਅਧਿਕਾਰੀਆਂ ਦੇ ਵੱਲੋਂ ਕਿੰਨੀ ਜ਼ਿਆਦਾ ਕੁੰਡੀ ਲੱਗਦੀ ਹੋਵੇਗੀ ਜੇਕਰ ਇੱਕ ਕੇਲੇ ਦੇ ਪਿੱਛੇ ਇੰਨੀ ਜ਼ਿਆਦਾ ਕੁੰਡੀ ਲੱਗ ਸਕਦੀ ਹੈ ਜੇਕਰ ਕੇਲੇ ਕਾਣ ਦੇ ਵਿੱਚ ਗੱਲਾਂ ਇਹ ਸਾਹਮਣੇ ਆਈਆਂ ਤੇ ਕੇਲੇ ਕਾਣ ਦੇ ਵਿੱਚ ਇਹ ਗੱਲਾਂ ਕਰਨ ਤੋਂ ਬਾਅਦ ਉਹ ਲੋਕ ਕਹਿੰਦੇ ਆ ਕਿ ਵਾਹਿਗੁਰੂ ਤੇਰਾ ਸ਼ੁਕਰ ਹੈ ਬੜੀ ਮਿਹਰ ਹੈ ਤੇ ਮੈਂ ਕਹਿਣਾ ਚਾਹੁੰਦਾ ਕਿ ਭਾਈ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਨਹੀਂ ਰਹਿਣਾ ਅਜਨੀਆਂ ਕਰਤੂਤਾਂ ਕਰਨੀਆਂ ਅਜਨੀਆਂ ਕਰਤੂਤਾਂ ਕਰਨੀਆਂ ਬੰਦ ਕਰ ਦੋ ਬੇਨਤੀ ਹੈ ਤੁਹਾਨੂੰ ਹੱਥ ਬੰਨ੍ਹ ਕੇ ਤੇ ਹੁਣ ਹੁਣ ਇੱਕ ਗੱਲ ਹੋਰ ਹੈ ਪਰ ਹੁਣ ਇੱਕ ਗੱਲ ਹੋਰ ਹੈ ਕਹਿੰਦੇ ਹੁਣ ਅਗਲੀ ਵਾਰ ਹਰ ਹਾਲਤ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ 2027 ਦੇ ਵਿੱਚ ਫਿਰ ਤੋਂ ਦੁਬਾਰੇ ਆਵੇਗੀ ਪਰ ਇਹ ਗੱਲ ਤਾਂ ਹੁਣ ਪਰ ਇਹ ਗੱਲ ਤਾਂ ਹੁਣ ਕਾਂਗਰਸੀ ਪਾਰਟੀ ਕਹਿੰਦੇ ਆ ਕਿ ਭਗਵੰਤ ਮਾਨ ਦੀ ਸਰਕਾਰ ਨਹੀਂ ਆਵੇਗੀ ਸਾਡੀ ਸਰਕਾਰ ਆਵੇਗੀ ਜਿਹੜੇ ਅਕਾਲੀ ਵਾਲੇ ਆ ਉਹ ਕਹਿੰਦੇ ਸਾਡੀ ਸਰਕਾਰ ਆਵੇਗੀ ਭਾਜਪਾ ਵਾਲੇ ਕਹਿੰਦੇ ਸਾਡੀ ਸਰਕਾਰ ਆਵੇਗੀ ਬੀਐਸਪੀ ਵਾਲੇ ਕਹਿੰਦੇ ਸਾਡੀ ਸਰਕਾਰ ਆਵੇਗੀ ਤੇ ਆਮ ਪਾਰਟੀ ਵਾਲੇ ਕਹਿੰਦੇ ਸਾਡੀ ਸਰਕਾਰ ਆਵੇਗੀ ਪਰ ਇਹਨਾਂ ਪੰਜਾਬ ਸਰਕਾਰਾਂ ਦੇ ਵਿੱਚੋਂ ਸਰਕਾਰ ਤਾਂ ਕਿਸੇ ਇੱਕ ਦੀ ਆਣੀ ਹੈ ਤੇ ਜਿਹਦੀ ਆਣੀ ਹੈ ਉਹਦਾ ਮੌਕੇ ਤੇ ਹੀ ਪਤਾ ਲੱਗਣਾ ਉਹਦਾ ਤਾਂ ਆਣ ਵਾਲਾ ਸਮਾਂ ਹੀ ਦੱਸੂਗਾ ਅਸੀਂ ਪਹਿਲਾਂ ਕੁਝ ਨਹੀਂ ਕਹਿ ਸਕਦੇ ਕਿ ਅਗਲੇ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਹੀ ਬਣਨਗੇ ਇਹ ਤਾਂ ਆਣ ਵਾਲਾ ਸਮਾਂ ਦੱਸੇਗਾ ਕਿ ਕਿਹੜੀ ਸਰਕਾਰ ਕਿਹੋ ਜਿਹੇ ਕੰਮ ਕਰਦੀ ਹੈ ਤੇ ਅਗਲੀ ਤੇ ਅਗਲੀ ਵਾਰ ਉਹ ਬਣਨ ਦੇ ਕਾਬਿਲ ਹੈ ਜਾਂ ਫਿਰ ਨਹੀਂ ਉਹ ਤਾਂ ਲੋਕ ਡਿਸਾਈਡ ਕਰਨਗੇ ਸਰਕਾਰ ਨਹੀਂ ਸਰਕਾਰ ਨੂੰ ਹੁਣ ਆਪਣੇ ਕੰਮ ਕਰਨੇ ਚਾਹੀਦੇ ਆ ਜੇਕਰ ਉਹ ਅਗਲੀ ਵਾਰ ਆਣਾ ਚਾਹੁੰਦੀ ਹੈ ਤੁਹਾਨੂੰ ਇਹ ਵੀਡੀਓ ਕੀਮੇ ਦੀ ਲੱਗੀ ਕਮੈਂਟ ਬਾਕਸ ਵਿੱਚ ਜਰੂਰ ਦੱਸਣਾ ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ ਪਰਮਾਤਮਾ ਉਸ ਦੀ ਲੰਮੀ ਉਮਰ ਜਰੂਰ ਕਰਨਗੇ ਧੰਨਵਾਦ ਜੀ